ਬਹੁਤ ਵਧੀਆ ਵੀ ਕੁੜੀਆਂ ਨੂੰ ਅੱਗੇ ਲੈ ਕੇ ਆਉਣਾ ਹਨਾ ਹਰੇਕ ਫੀਲਡ 'ਚ।
ਕੀ ਹੋਇਆ ਕੀ ਅੱਜ ਕੀ ਘਟਨਾ?
ਅੱਜ ਕੁਛ ਨਹੀਂ, ਬਸ ਇੰਟਰਵਿਊ ਇੰਟਰਵਿਊ ਲੈਣ ਵਾਸਤੇ ਆਏ ਸੀਗੇ ਟੀਚਰਸ ਬਾਹਰੋਂ, ਤਾਂ ਫਿਰ ਉਹਨਾਂ ਨੇ ਲੈ ਲਈ ਵੀ, ਤਾਂ ਫਿਰ ਉਹ ਉਹ ਕਹਿੰਦੇ ਵੀ ਅੱਗੋਂ ਤੁਹਾਨੂੰ ਕਾਲ ਆਊਗਾ।
ਓਕੇ, ਕਿੰਨੀ ਪੇ ਕਿੰਨੀ ਦੱਸੀ ਕੁਛ?
ਕੁਛ ਨਹੀਂ।
ਕਿਹੜੀ ਕੰਪਨੀ ਵਾਸਤੇ ਤੁਸੀਂ ਆਏ ਸੀ job?
Sky International.
Sky International.
Sir, experience बहुत अच्छा है, मतलब यहाँ पे और स्काई जो हेल्थ इंश्योरेंस है, मैंने यहाँ पे इंटरव्यू दिया है, वो बोल रहे हैं मेरे को कॉल करके बुला लेंगे।
कितनी पे कितनी बताई?
सर, मैंने कॉल मैंने कुछ भी पे नहीं किया सर।
तो काम क्या बोला कुछ नहीं?
मेरे को एडवाइज़र का बोला सर।
तो आश्वासन क्या दिया गया उनको जॉब?
आश्वासन का तो पता नहीं सर, पर बोले कि कॉल करके बुला लें।
कब से फ्री चल रहे हो, क्या किया किया आपने?
सर, मैं ग्रेजुएशन कर रही हूँ और मैं फ्री नहीं हूँ अभी, मैं गवर्नमेंट एग्जाम की तैयारी कर रही हूँ।
ਗਿੱਦੜਬਾਹਾ ਹਲਕੇ ਦੇ ਵਿੱਚ ਜਿਹੜਾ EMPLOYMENT generation department ਨੂੰ ਨਾਲ ਲੈ ਕੇ Social Security, Women and Child Development ਵੱਲੋਂ ਕੇਵਲ ਔਰਤਾਂ ਲਈ ਇਹ ਇੱਕ ਇੱਕ ਨਵੀਂ ਸ਼ੁਰੂਆਤ ਹੈ ਕਿ ਕੇਵਲ ਬੱਚੀਆਂ ਦੇ ਲਈ ਅਸੀਂ ਰੁਜ਼ਗਾਰ ਕੈਂਪ ਲਗਾਇਆ ਸੀਗਾ ਔਰ ਮੇਰੇ ਨਾਲ ਡਿੰਪੀ ਢਿੱਲੋਂ ਵੀਰ ਜੀ ਬੈਠੇ ਆ ਔਰ ਜੋ ਇਹਨਾਂ ਨੇ ਦੇਖਿਆ ਕਿ ਹਜ਼ਾਰ ਦੇ ਕਰੀਬ ਜਿਹੜੀਆਂ ਬੱਚੀਆਂ ਨੇ ਆ ਕੇ ਰਜਿਸਟ੍ਰੇਸ਼ਨ ਕਰਾਈ। ਸਾਡੇ ਕੋਲ ਵੱਖ-ਵੱਖ ਕੰਪਨੀਆਂ ਆਈਆਂ ਸੀ, ਜਿਨ੍ਹਾਂ ਦੇ ਵਿੱਚ ਸਾਡੇ ਕੋਲ ਪੰਜ ਸੌ ਅਪਰੋਕਸੀਮੇਟ ਪੰਜ ਸੌ ਪੋਸਟਾਂ ਦੇ ਲਈ ਆਈਆਂ ਸੀ ਔਰ ਆਲਮੋਸਟ ਸਾਰੀਆਂ ਜਿਹੜੀਆਂ ਵੈਕੈਂਸੀਜ਼ ਉਹ ਫਿਲ ਹੋ ਚੁੱਕੀਆਂ। ਜਿਹੜੇ ਬੱਚੇ ਰਹਿ ਵੀ ਗਏ, ਉਹਨਾਂ ਦੀ ਵੀ ਰਜਿਸਟ੍ਰੇਸ਼ਨ ਹੋ ਗਈ ਹੈ ਔਰ ਅਸੀਂ ਉਹਨਾਂ ਨੂੰ ਵੀ ਨੈਕਸਟ ਕੈਂਪ ਦੇ ਵਿੱਚ ਕੰਸੀਡਰ ਕਰਾਂਗੇ।
ਹੋਰ ਵੀ ਕੈਂਪ Punjab ਚ ਲਾਏ ਜਾ ਰਹੇ ਸੀ?
ਬਿਲਕੁਲ ਜੀ, ਅਸੀਂ ਹਰ ਜ਼ਿਲ੍ਹੇ ਦੇ ਵਿੱਚ ਇਹ ਕੈਂਪ ਲੈ ਕੇ ਜਾਵਾਂਗੇ ਔਰ ਵੱਧ ਤੋਂ ਵੱਧ ਬੱਚੀਆਂ ਨੂੰ ਰੁਜ਼ਗਾਰ ਤੱਕ ਲੈ ਕੇ ਜਾਵਾਂਗੇ ਤਾਂ ਕਿ ਜਿਹੜੀਆਂ ਬੱਚੀਆਂ ਨੇ, ਪੜ੍ਹੀਆਂ ਲਿਖੀਆਂ ਬੇਟੀਆਂ ਨੇ, ਉਹ ਘਰੇ ਨਾ ਬੈਠਣ। ਇੱਥੇ ਮੈਂ ਹੋਰ ਵੀ ਗੱਲ ਦੱਸ ਦੇਵਾਂ, ਕਈ ਵਾਰੀ ਸਾਡੀਆਂ ਗਰੀਬ ਬੱਚੀਆਂ ਹੁੰਦੀਆਂ ਨੇ, ਪਲੱਸ ਟੂ ਕਰਕੇ ਬੈਠ ਜਾਂਦੀਆਂ, ਦਸ ਪੜ੍ਹ ਕੇ ਬੈਠ ਜਾਂਦੀਆਂ, ਸੋ ਉਹਨਾਂ ਬੱਚੀਆਂ ਨੂੰ ਵੀ ਇਹਦੇ ਵਿੱਚ ਰੁਜ਼ਗਾਰ ਦਾ ਮੌਕਾ ਮਿਲੇ।
ਸੋਸ਼ਲ ਸਿਕਿਉਰਿਟੀ ਲੈ ਕੇ ਥੋੜ੍ਹਾ ਡਰ ਰਿਹਾ ਹੈ ਬੱਚਿਆਂ ਦਾ ਤੱਕ, ਉਸ ਤੋਂ ਸਰਕਾਰ ਕੀ ਉਪਰਾਲੇ ਕਰ ਰਹੀ, ਕਿਸ ਤਰ੍ਹਾਂ ਲੋਕਾਂ ਨੂੰ ਬਾਹਰ ਆਉਣ?
ਦੇਖੋ, ਵੈਸੇ ਤਾਂ ਅਸੀਂ Punjab ਦੇ ਵਿੱਚ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਹਰ ਪੱਧਰ ਤੇ ਜਿਹੜਾ ਸਿਕਿਉਰਿਟੀ ਪਰਪਸ ਔਰਤਾਂ ਦੇ ਲਈ ਲੈ ਕੇ ਆਂਦਾ ਜਾਵੇ, ਕਿਉਂਕਿ ਥੋੜ੍ਹਾ ਜਿਹਾ ਡਰ ਜਿਹੜਾ ਕੋਲਕਾਤਾ ਕਾਂਡ ਕਰਕੇ ਜ਼ਰੂਰ ਫੈਲਿਆ ਹੋਇਆ, ਪਰ ਉਹਦੇ ਲਈ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਵੱਲੋਂ ਕੋਈ ਅਜਿਹਾ ਕਦਮ ਚੱਕਿਆ ਜਾਵੇ। ਅਸੀਂ women ਹੈਲਪਲਾਈਨ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਨ ਜਾ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ, ਤਾਂ ਕਿ ਕਿਸੇ ਵੀ ਬੱਚੀ ਨੂੰ, ਧੀ ਭੈਣ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਮੀਡੀਏਟਲੀ ਉਹ ਨੰਬਰ ਡਾਇਲ ਕਰਕੇ ਉਸ ਦੀ ਹੈਲਪ ਕੀਤੀ ਜਾ ਸਕੇ।